Sultanpur Lodhi ਤੋਂ ਇੱਕ ਅਜਿਹਾ ਮਾਮਲਾ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦੱਸ ਦਈਏ ਕਿ Sultanpur Lodhi ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਆਪਣੀ ਕਾਰ ਦੀ ਮੁਰੰਮਤ ਕਰਵਾਉਣ ਦੇ ਲਈ marwaha autos Sultanpur Lodhi ਦੇ ਨਾਲ ਸੰਪਰਕ ਕੀਤਾ ਸੀ, ਜਿੱਥੇ ਉਸਨੇ 3 ਦਸੰਬਰ ਨੂੰ ਆਪਣੀ ਕਾਰ ਸ਼ੋਰੂਮ ਨੂੰ ਸੌਂਪ ਦਿੱਤੀ ਅਤੇ ਕਾਰ ਦਾ ਖੱਬਾ ਪਹੀਆ 5500 ਰੁਪਏ ਦੇ ਵਿੱਚ ਰਿਪੇਅਰ ਕਰਵਾਉਣ ਦਾ ਫੈਸਲਾ ਕੀਤਾ ਗਿਆ। ਪਰ ਜਲੰਧਰ ਦੇ ਵਿੱਚ ਸਥਿਤ ਇਸ ਕੰਪਨੀ ਦੀ ਵਰਕਸ਼ਾਪ ਦੇ ਵਿੱਚ ਗੱਡੀ ਦਾ ਇੱਕ ਵੀ ਸਾਈਡ ਵੀ ਪੂਰੀ ਤਰ੍ਹਾਂ ਦੇ ਨਾਲ ਪੇਂਟ ਕੀਤਾ ਗਿਆ ਸੀ। ਕਾਰ ਮਾਲਕ ਨੇ ਇਸ ਕੰਮ ਦੇ ਵਿੱਚ ਵਰਤੀ ਗਈ ਮੋਟਾਪੇ ਨੂੰ ਲੈ ਕੇ ਕਾਫੀ ਰੌਲਾ ਪਾਇਆ ਅਤੇ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ। ਜਦੋਂ ਸਟੋਰ ਮੈਨੇਜਰ ਦੇ ਨਾਲ ਗੱਲ ਕੀਤੀ ਗਈ ਤਾਂ ਉਹ ਸਵਾਲਾਂ ਤੋਂ ਦੂਰ ਭੱਜਦੇ ਹੋਏ ਵੀ ਨਜ਼ਰ ਆਏ ਨੇ।
ਕੀ ਪੂਰੀ ਘਟਨਾ ਹੋਈ?
ਮੇਰਾ ਨਾਮ ਸੰਤਪ੍ਰੀਤ ਸਿੰਘ ਹੈ ਜੀ ਤੇ ਮੈਂ 6 ਤਰੀਕ ਨੂੰ marwaha auto Sultanpur Lodhi 'ਚ ਆਪਣੀ ਬਲੈਨੋ ਗੱਡੀ PB09AK0053 ਆਪਣੇ ਵਰਕਰ ਦੇ ਥਰੂ ਭੇਜੀ ਸੀ ਜੀ। ਉਹਦੀ ਇੱਕ ਇਹ ਬਾਰੀ, ਇਸ ਬਾਰੀ ਵਿੱਚ ਛੋਟਾ ਜਿਹਾ ਇੱਕ ਡੰਟ ਸੀਗਾ ਇੱਥੇ, ਇੱਕ ਇੱਥੇ ਡੰਟ ਸੀ ਔਰ ਇੱਕ ਇੱਥੇ ਡੰਟ ਸੀਗਾ। ਔਰ ਉੱਥੇ ਇਹਨਾਂ ਨੂੰ ਇਹ ਗੱਲ ਕਹੀ ਵੀ ਮੇਰਾ ਇਹ ਬਾਰੀ ਨੂੰ ਪੇਂਟ ਕਰਾ ਦਿਓ। ਇਹਨਾਂ ਨੇ ਕਿਹਾ, ਪਹਿਲੀ ਗੱਲ ਇਹਨਾਂ ਨੇ ਕਹੀ, ਅਗਰ ਤੁਸੀਂ ਇੰਸ਼ੋਰੈਂਸ ਦੇ ਵਿੱਚ ਗੱਡੀ ਕਰਾਣੀ ਆ ਤੇ ਗੱਡੀ ਤੁਹਾਨੂੰ ਦੇਵਾਂਗੇ 20 ਦਿਨ ਬਾਅਦ, ਅਗਰ ਤੁਸੀਂ ਕੈਸ਼ ਕਰਾਣੀ ਆ ਤਾਂ ਤੁਹਾਨੂੰ ਅਸੀਂ 4-5 ਦਿਨਾਂ ਦੀ ਗੱਡੀ ਦੇ ਦਿਆਂਗੇ। ਅਸੀਂ ਇਹਨਾਂ ਨਾਲ ਕੈਸ਼ ਦੀ ਗੱਲ ਕਰ ਲਈ, 5500 ਰੁਪਏ ਵਿੱਚ ਅਸੀਂ ਇਹਨਾਂ ਨਾਲ ਗੱਲ ਹੋ ਗਈ ਵੀ ਅਸੀਂ ਓਰੀਜਨਲ ਪੇਂਟ ਕਰਕੇ ਬਿਲਕੁਲ ਨਵੀਂ ਗੱਡੀ ਵਾਂਗੂ ਤੁਹਾਨੂੰ ਦੇ ਦਿਆਂਗੇ, ਕਿਉਂਕਿ ਗੱਡੀ ਮੇਰੀ ਸਿਰਫ 4 ਮਹੀਨੇ ਪੁਰਾਣੀ ਆ, 5000 ਕਿਲੋਮੀਟਰ ਚੱਲੀ ਗੱਡੀ ਆ ਜੀ, 2023 ਮਾਡਲ ਗੱਡੀ ਆ। ਉਸ ਤੋਂ ਬਾਅਦ ਜੀ ਇਹਨਾਂ ਦੀ ਮੈਨੂੰ ਕਾਲ ਆਈ 11 ਤਰੀਕ ਨੂੰ ਵੀ ਗੱਡੀ ਆਪਣੀ ਆ ਕੇ ਲੈ ਜਾਓ। ਜਿਸ ਦਿਨ ਮੈਂ 11 ਤਰੀਕ ਨੂੰ ਇਹਨਾਂ ਕੋਲ ਆਇਆ ਤੇ ਉਸ ਦਿਨ ਇਹਨਾਂ ਦੇ ਜਿਹੜੇ ਮੈਨੇਜਰ ਸਰਦਾਰ ਜੀ ਸੀ ਜਿਹੜੇ, ਉਹ ਮੇਰੇ ਨਾਲ ਖੁਦ ਇੱਥੇ ਬਾਹਰ ਆਏ ਗੱਡੀ ਦੇਖਣ ਵਾਸਤੇ। ਉਦੋਂ ਵੀ ਇਸ ਗੱਡੀ ਦੇ ਵਿੱਚ ਸਪਰੇਅ ਦੇ ਨਿਸ਼ਾਨ ਸੀ, ਜਿਹਦਾ ਕਿਸੇ ਅਨਾੜੀ ਨੇ ਸਪਰੇਅ ਕੀਤੀ ਹੁੰਦੀ ਆ, ਔਰ ਇਹ ਖੁਦ ਮੰਨ ਗਏ। ਇਹਨਾਂ ਨੇ ਗੱਡੀ 11 ਤਰੀਕ ਨੂੰ ਫਿਰ ਵਾਪਸ ਭੇਜਤੀ ਔਰ ਇਹਨਾਂ ਦਾ ਕੋਈ ਉੱਥੇ ਵਰਕਸ਼ਾਪ ਦੇ ਹੈੱਡ ਹੈਗੇ ਆ ਮਿਸਟਰ ਸੈਣੀ, ਉਹਨਾਂ ਨਾਲ ਗੱਲ ਹੋਈ ਜੀ। ਉਹ ਕਹਿੰਦੇ ਜੀ ਸਾਡੀ ਗਲਤੀ ਆ, ਸਾਡੇ ਬੰਦਿਆਂ ਨੇ ਸਪਰੇਅ ਨਹੀਂ ਚੰਗੀ ਤਰ੍ਹਾਂ ਕੀਤੀ, ਅਸੀਂ ਗੱਡੀ ਵਾਪਸ ਮੰਗਾ ਲਈ। ਉਸ ਉਪਰੰਤ ਇਹਨਾਂ ਦੀ ਮੈਨੂੰ ਕੱਲ੍ਹ ਸ਼ਾਮੀ ਕਾਲ ਆਈ ਹੈ ਜੀ ਵੀ ਆਪਣੀ ਗੱਡੀ ਲੈ ਜਾਓ। ਅੱਜ ਸਵੇਰੇ ਮਾਰਨਿੰਗ ਕਿਤੇ ਮੇਰੀ ਦੁਕਾਨ ਦੇ ਬਾਹਰ ਵਰਕਰ ਬੈਠੇ ਸੀ, ਉਹਨਾਂ ਨੇ ਦੇਖਿਆ ਕਿ ਮੇਰੀ ਗੱਡੀ kapurthala ਵੱਲ ਨੂੰ ਜਾ ਰਹੀ ਹੈ ਜੀ। ਔਰ ਮੈਂ ਇਹਨਾਂ ਦੇ ਆਫਿਸ ਕਾਲ ਕੀਤੀ ਜੀ, ਮੇਰੇ ਕੋਲ ਔਨ ਰਿਕਾਰਡ ਗੱਲ ਆ ਕਿ ਮੈਂ ਇਹਨਾਂ ਦੇ ਦਫ਼ਤਰ ਫੋਨ ਕੀਤਾ ਔਰ ਇਹਨਾਂ ਨੂੰ ਪੁੱਛਿਆ ਵੀ ਮੇਰੀ ਗੱਡੀ ਕਿੱਥੇ ਆ। ਇਹ ਕਹਿੰਦੇ ਮੇਰੀ ਗੱਡੀ ਸਾਡੇ ਵਰਕਸ਼ਾਪ ਖੜੀ ਹੈ ਜੀ। ਜਦੋਂ ਮੈਂ ਇੱਥੇ ਆਇਆ ਤੇ ਗੱਡੀ ਵਰਕਸ਼ਾਪ ਨਹੀਂ ਸੀ ਖੜੀ। ਇਹਨਾਂ ਨੇ ਅੱਜ ਮੇਰੀ ਤੀਜੀ ਵਾਰੀ ਗੱਡੀ ਵਰਕਸ਼ਾਪ 'ਚ ਜਲੰਧਰ ਭੇਜਣ ਲੱਗੇ ਸੀ ਸਹੀ ਕਰਾਉਣ ਵਾਸਤੇ। ਔਰ ਜਦੋਂ ਮੈਂ ਆਇਆ, ਮੈਂ ਇਹਨਾਂ ਨੂੰ ਸਿਰਫ ਇੱਕ ਬਾਰੀ ਪੇਂਟ ਕਰਨ ਵਾਸਤੇ ਦਿੱਤੀ ਸੀ, ਇਹਨਾਂ ਨੇ ਮੇਰਾ ਫੈਂਡਰ, ਮੇਰੀ ਪਿਛਲੀ ਬਾਰੀ, ਮੇਰਾ ਟੈਂਕੀ ਦਾ ਢੱਕਣ, ਉਹ ਸਾਰੇ ਦੇ ਕਲੀਅਰ ਪੇਂਟ ਮਾਰ ਦਿੱਤਾ, ਜਦ ਕਿ ਮੇਰੀ ਗੱਡੀ ਇਹ ਨਵੀਂ ਗੱਡੀ ਸੀ। ਮੈਂ ਗੱਡੀ ਦਾ ਇਹਨਾਂ ਨੂੰ ਸਿਰਫ ਤੇ ਸਿਰਫ ਬਾਰੀ ਬਦਲਣ ਦਿੱਤੀ। ਫਿਰ ਉਸ ਤੋਂ ਬਾਅਦ ਇਹਨਾਂ ਦੇ ਮਿਸਟਰ ਸੈਣੀ ਨਾਲ ਗੱਲ ਹੋਈ, ਉਹ ਕਹਿੰਦੇ ਜੀ ਸਾਡੀ ਗਲਤੀ ਆ ਜੀ, ਉਹ ਤੁਸੀਂ ਨਿਗਾਹ ਮਰਵਾਓ, ਮੇਰੇ ਅਲਾਈ ਵੀਲ ਤੇ ਹੀ ਪੇਂਟ ਮਾਰ ਦਿੱਤਾ ਜੀ। ਔਰ ਇਹਨਾਂ ਨੇ ਇਹ ਗੱਲ ਮੰਨੀ ਆ ਕਿ ਸਾਡੇ ਕੋਲ ਗਲਤੀ ਹੋਈ ਆ, ਅਸੀਂ ਆਪਣੀ ਨਵੀਂ ਗੱਡੀ ਭੇਜ ਦਿੰਦੇ ਆ, ਨਵੀਂ ਗੱਡੀ ਭੇਜਣ ਤੋਂ ਉਪਰੰਤ ਅਸੀਂ ਆਪਣੇ ਪਾਰਟ ਚੇਂਜ ਕਰਾ ਦਿੰਦੇ ਆ। ਹੁਣ ਇਹ ਇਸ ਗੱਲ ਤੋਂ ਸਕਿਪ ਕਰਦੇ ਪਏ ਆ। ਇਹ ਕਹਿੰਦੇ ਪਏ ਜੀ ਅਸੀਂ ਆਪਣੇ ਤੁਹਾਨੂੰ ਸਟੋਰ ਦੇ ਵਿੱਚੋਂ ਨਵੇਂ ਪਾਰਟਸ ਕਢਵਾ ਦਿੰਦੇ ਆ ਔਰ ਉਹਨੂੰ ਪੇਂਟ ਕਰਾ ਕੇ ਤੁਸੀਂ ਲਵਾ ਦਿੰਦੇ ਆ। ਮੇਰੀ ਗੱਡੀ 2023 ਮਾਡਲ ਆ ਜੀ। ਮੈਂ ਅਗਰ ਇਹੀ ਗੱਡੀ ਇਹਨਾਂ ਨੂੰ ਵੇਚਾਂ ਤੇ ਇਹਨਾਂ ਨੇ ਕਹਿ ਦੇਣਾ ਵੀ ਇਹ ਗੱਡੀ ਐਕਸੀਡੈਂਟ ਹੋਈ ਹੋਈ ਆ।
ਮਤਲਬ ਇਹ ਇੰਨਾ ਘਟੀਆ ਕੰਮ ਕਰਦੇ ਆ, ਇੰਨੀ ਮਾੜੀ ਸਰਵਿਸ ਇਹਨਾਂ ਦੀ। ਇਹ ਜਾਂ ਤਾਂ ਮੇਰਾ ਨਿਆਂ ਕਰਨ, ਨਹੀਂ ਤਾਂ ਮੈਂ ਜੀ ਕੰਜ਼ਿਊਮਰ ਕੋਰਟ ਵਿੱਚ ਜਾਊਂਗਾ ਜੀ। ਔਰ ਮੈਂ ਮੀਡੀਆ ਦੇ ਮਾਧਿਅਮ ਨਾਲ ਇਹ ਕਹੂੰਗਾ ਵੀ ਇਹਨਾਂ ਤੋਂ ਜ਼ਿੰਦਗੀ ਕਦੀ ਕੋਈ ਕੰਮ ਨਾ ਕਰਾਓ। ਇਹ ਇਹਨਾਂ ਦੀ ਸਰਵਿਸ ਇੰਨੀ ਕੋਈ ਜ਼ਿਆਦਾ ਘਟੀਆ ਵਾ, ਤੁਸੀਂ ਆਪ ਨਿਗਾਹ ਮਾਰੋ ਵੀ ਜਿਹਦੀ 2023 ਮਾਡਲ ਗੱਡੀ ਇੱਕ ਬਾਰੀ ਪੇਂਟ ਹੋਣ ਦੇ ਦਿੱਤੀ ਹੋਵੇ, ਉਹ ਸਾਰੀ ਗੱਡੀ ਨੂੰ ਪੇਂਟ ਮਾਰ ਦਿਓ ਔਰ ਬਾਅਦ ਵਿੱਚ ਮੰਨਦੇ ਨਹੀਂ ਬਈ ਮੈਂ ਪੇਂਟ ਕੀਤਾ ਵਾ। ਜਿਹੜੇ ਇਹਨਾਂ ਦੇ ਮੌਕੇ ਦੇ sultanpur ਜਿਹੜੇ EMPLOYE ਆ, ਉਹ ਮੰਨ ਰਹੇ ਆ, ਹਾਂਜੀ ਭਾਜੀ ਸਪਰੇਆਂ ਵੱਜੀਆਂ ਹੋਈਆਂ, ਕਲੀਅਰ ਵੱਜਿਆ ਹੋਇਆ ਵਾ। ਹੁਣ ਇਹ ਮੈਨੂੰ ਸਵੇਰ ਤੋਂ ਮੈਂ 11 ਵਜੇ ਦਾ ਇੱਥੇ ਖੜਾ ਵਾਂ, ਹੁਣ 2 ਵਜੇ ਚੱਲੇ ਆ, ਇਹ ਮੈਨੂੰ ਸਵੇਰ ਦਾ ਟਾਵਾਂ ਟੋਲ ਕਰ ਰਹੇ ਆ। ਮੇਰੀ ਮੀਡੀਆ ਦੇ ਮਾਧਿਅਮ ਨਾਲ ਇਹੀ ਇੱਕ ਗੁਜ਼ਾਰਿਸ਼ ਆ ਵੀ marwaha autos ਤੋਂ ਕੋਈ ਕੰਮ ਨਾ ਕਰਾਓ। ਇਹਨਾਂ ਕੋਲ ਕੋਈ ਮਤਲਬ EMPLOYE ਜਿਹੜੇ ਇਹਨਾਂ ਦੇ ਵਰਕਰ ਜਿਹੜੇ ਕੰਮ ਕਰਦੇ ਆ, ਕੋਈ ਮਤਲਬ ਦੇ ਕੰਮ ਦੇ ਨਹੀਂ ਹੈਗੇ, ਬਾਅਦ ਵਿੱਚ ਕੋਈ ਨਿਆਂ ਨਹੀਂ ਦਿੰਦੇ। ਮੈਂ ਤਾਂ ਗੱਡੀ ਕਰਵਾ ਲੂੰਗਾ ਇਹਨਾਂ ਕੋਲੋਂ, ਜਦੋਂ ਮੈਂ ਮਾਨਯੋਗ ਅਦਾਲਤ ਵਿੱਚ ਪੇਸ਼ ਹੋਊਂਗਾ ਜੀ, ਕੋਰਟ ਜਾਊਂਗਾ, ਮੈਂ ਦੱਸੂੰਗਾ ਇਹਨਾਂ ਨੂੰ ਵੀ ਇੱਕ ਕੰਜ਼ਿਊਮਰ ਦੀ ਕੀ ਪਾਵਰ ਹੁੰਦੀ ਆ, ਕੰਜ਼ਿਊਮਰ ਕਿੱਥੋਂ ਤੱਕ ਜਾ ਸਕਦਾ ਅਗਰ ਤੁਸੀਂ ਇੱਕ ਨਜਾਇਜ਼ ਕੰਮ ਨਾ ਕਰੋਗੇ। ਧੰਨਵਾਦ।
ਭਾਜੀ GM
ਬਤੌਰ marwaha auto Sultanpur ਦੀ ਕੀ ਕੰਮ ਕਰਦੇ ਹੋ?
ਭਾਜੀ ਜੀਐਮ ਸਰ ਆ ਰਹੇ ਆ, ਉਹ ਆ ਕੇ ਗੱਲ ਸਾਰੀ ਕਲੀਅਰ ਕਰ ਦਿੰਦੇ ਆ ਜੀ।
ਕੀ ਨਾਮ ਕੀ ਹੈ ਤੁਹਾਡਾ ਭਾਈ ਸਾਹਿਬ?
ਭਾਜੀ ਆ ਰਹੇ ਜੀਐਮ ਸਰ, ਮੈਂ ਕਲੀਅਰ ਉਹ ਗੱਲ ਕਰ ਦਿੰਦੇ।
ਤੁਹਾਡਾ ਨਾਮ ਕੀ ਹੈ ਜਨਾਬ?
ਨਾਮ ਪਰਮਜੀਤ ਸਿੰਘ ਹੈ, ਕਲੀਅਰ ਕਰ ਦਿੰਦੇ ਗੱਲ ਜੀ।
ਇੱਥੇ ਬਤੌਰ ਕੀ ਡਿਊਟੀ ਨਿਭਾ ਰਹੇ ਹੋ ਤੁਸੀਂ marwaha ਆਟੋ ਤੇ?
ਬਤੌਰ ਮੈਨੇਜਰ ਸਰ ਇੱਥੇ।
ਇਹ ਸਰ ਇੱਕ ਬਾਰੀ ਤੁਹਾਨੂੰ ਸੰਤਪ੍ਰੀਤ ਨਾਮਕ ਇੱਕ ਕੰਜ਼ਿਊਮਰ ਵੱਲੋਂ ਤੁਹਾਨੂੰ
ਸਰ ਆ ਰਹੇ ਮੈਨੇ ਜੀਐਮ ਸਰ ਆ ਰਹੇ, ਉਹ ਗੱਲ ਕਲੀਅਰ ਕਰ ਦਿੰਦੇ ਆ ਜੀ ਆ ਕੇ।
ਸਵਾਲਾਂ ਤੋਂ ਕਿਉਂ ਭੱਜ ਰਹੇ ਹੋ ਸਰ?
ਸਰ ਗੱਲ ਕਲੀਅਰ ਕਰ ਦਿੰਦੇ ਜੀਐਮ ਸਰ ਆ ਕੇ ਜੀ।
ਸਵਾਲਾਂ ਤੋਂ ਤਾਂ ਨਾ ਭੱਜੋ।
ਸਰ ਸਵਾਲਾਂ ਤੋਂ ਨਹੀਂ ਭੱਜ ਰਹੇ, ਮੈਂ ਕਿਹਾ ਜੀਐਮ ਸਰ ਆ ਕੇ ਗੱਲ ਸਾਰੀ ਕਲੀਅਰ ਕਰ ਦਿੰਦੇ ਆ ਜੀ।
ਮੈਂ ਗੱਡੀ ਇਹਨਾਂ ਦੇ ਹਵਾਲੇ ਕਰਕੇ ਗਿਆ ਵਾਂ ਸਵੇਰੇ, ਸਾਰੇ ਹੀ ਇਹਨਾਂ ਦੇ ਫੋਨ ਦੇ ਵਿੱਚ ਰਿਕਾਰਡਿੰਗ ਆ। ਇਹਨਾਂ ਨੇ ਖੁਦ ਇਹ ਗੱਲ ਕਹੀ ਆ ਕਿ ਗੱਡੀ ਨੂੰ ਪੇਂਟ ਹੋਇਆ, ਉਹ ਜਿਹੜੇ ਮਰਜ਼ੀ ਬੰਦੇ ਨੂੰ ਚੈੱਕ ਕਰਾ ਦਿਓ, ਗੱਡੀ ਨੂੰ ਸਾਰੇ ਨੂੰ ਕਲੀਅਰ ਵੱਜਿਆ ਹੋਇਆ। ਸਰ ਜੀ ਲੁਧਿਆਣੇ ਦਾ ਮਤਲਬ ਹੀ ਨਹੀਂ। ਮੈਂ ਤੁਹਾਨੂੰ ਭਾਜੀ 5500 ਰੁਪਇਆ ਪੇ ਕੀਤਾ ਗੱਡੀ ਦੀ ਬਾਰੀ ਖੱਬੇ ਬੰਨੇ ਵਾਲੀ ਦੇ 2-2 ਇੰਚ ਦੇ ਡੰਟ ਕਰਨੇ, ਠੀਕ ਹੈ ਜੀ। ਤੁਸੀਂ ਵੀਰ ਜੀ ਮੇਰੀ ਗੱਡੀ ਨੂੰ ਸਾਰੀ ਰੰਗ ਕਰਤਾ ਔਰ ਤੁਸੀਂ ਕਹਿ ਰਹੇ ਆ ਵੀ ਮੈਂ ਗੱਡੀ ਨੂੰ ਰੰਗ ਹੀ ਨਹੀਂ ਕੀਤਾ। ਔਰ ਤੁਹਾਡੇ ਇੱਥੋਂ ਦੇ ਜਿਹੜੇ ਮੈਨੇਜਰ ਸਾਹਿਬ ਆ, ਉਹ ਖੁਦ ਮੰਨਦੇ ਪਏ ਆ ਮਾਰਾ ਰੰਗ ਹੋਇਆ ਹੋਇਆ, ਔਰ ਮੇਰੇ ਥੱਲੇ ਨੀਚੇ ਅਲਾਈ ਵੀਲ 30,000 ਦੇ ਅਲਾਈ ਵੀਲ ਆ, ਉਹਨਾਂ ਨੂੰ ਰੰਗ ਤੁਸੀਂ ਕਰਤਾ ਭਾਜੀ। ਏਡਾ ਘਟੀਆ ਕੰਮ marwaha autos ਤੋਂ ਕੰਮ ਕਰਾਇਆ ਭਾਜੀ, ਮੈਂ ਕਿਸੇ ਅਨਾੜੀ ਕੋਲ ਕੰਮ ਨਹੀਂ ਕਰਾਇਆ। ਤੁਸੀਂ ਮੈਨੂੰ ਟੂ the point ਗੱਲ ਭਾਜੀ ਇਹ ਕਰਨੀ ਆ ਭਾਵੇਂ ਮੇਰੀ ਨਵੀਂ ਗੱਡੀ ਭੇਜ ਕੇ, ਮੇਰੀ ਗੱਡੀ ਨਵੀਂ ਆ, ਤੁਸੀਂ ਮੇਰੀ ਭਾਜੀ ਨਵੀਂ ਗੱਡੀ ਦਾ ਹੱਲ ਮੈਂ ਕੋਲ 5500 ਰੁਪਏ ਲਵੋ, ਮੈਨੂੰ ਮੇਰੀਆਂ ਦੋਨੋਂ ਬਾਰੀਆਂ ਬਦਲ ਕੇ ਦੇਵੋ, ਮੇਰਾ ਫੈਂਡਰ ਬਦਲ ਕੇ ਦੇਵੋ, ਮੇਰਾ ਢੱਕਣ ਬਦਲ ਕੇ ਦੇਵੋ। ਬਦਲ ਕੇ ਦੇਣੇ ਕਿ ਨਹੀਂ ਦੇਣੇ ਭਾਜੀ? ਸਰ ਉਹ ਸਰ ਮੇਰੀ ਗੱਲ ਸੁਣੋ ਜਨਾਬ, ਸੌਰੀ ਟੂ ਸੇ, ਮੈਂ ਵੀ ਵਪਾਰ ਕਰਦਾ ਸਰ ਜੀ। ਤੁਸੀਂ ਮੈਨੂੰ ਇਹ ਗੱਲਾਂ ਮੈਨੂੰ ਨਾ ਸਿਖਾਓ ਵੀ ਗੱਡੀ ਹੈਗੀ ਕਿ ਨਹੀਂ ਹੈਗੀ। ਗੱਡੀਆਂ ਤੁਹਾਡੇ ਕੋਲ ਬਹੁਤ ਖੜੀਆਂ ਵਾ, ਠੀਕ ਹੈ। ਤੁਸੀਂ ਬਾਅਦ ਚੋਂ ਕੰਮ ਨੁਕਸਾਨ ਕਰਾਉਣਾ ਵਾ। ਤੁਸੀਂ ਇੱਕ ਕਸਟਮਰ ਦੀ ਨਵੀਂ ਗੱਡੀ ਦੀ ਜਖਣਾ ਪੱਟੀ ਆ, ਜਿਹੜਾ ਕੰਮ 3000 ਚ ਹੁੰਦਾ। ਸਭ ਤੋਂ ਪਹਿਲਾਂ ਤਾਂ ਭਾਜੀ ਮੈਂ ਕੋਰਟ 'ਚ ਇਸ ਗੱਲ ਦਾ ਨਿਆਂ ਲੈਣਾ ਵੀ ਤੁਸੀਂ ਇਹ ਗੱਲ ਕਹਿੰਦੇ ਪਏ ਆ ਵੀ ਇੰਸ਼ੋਰੈਂਸ ਜੇ ਕਰਾਣੀ ਆ, ਇੰਸ਼ੋਰੈਂਸ 'ਚ ਕਲੇਮ ਲੈਣਾ ਤੇ 20 ਦਿਨਾਂ ਬਾਅਦ ਮਿਲੂਗਾ, ਕੈਸ਼ ਕਲੇਮ ਗੱਡੀ ਲੈਣੀ ਹੈ ਤੇ ਹਫ਼ਤੇ ਬਾਅਦ ਮਿਲੂਗਾ। 6 ਤਰੀਕ ਨੂੰ ਗੱਡੀ ਦਿੱਤੀ, 6 ਤੋਂ ਬਾਅਦ ਵਿੱਚ ਭਾਜੀ 12 ਨੂੰ ਤੁਸੀਂ 12 ਨੂੰ ਗੱਡੀ ਦਿੰਦੇ ਪਏ ਆ, 12 ਨੂੰ ਗੱਡੀ ਦੇਣ ਤੋਂ ਬਾਅਦ ਤੁਸੀਂ ਫਿਰ ਮੇਰੇ ਕੋਲ ਗੱਡੀ ਲੈਣੇ ਪਏ। ਉਹ ਤਾਂ ਗੱਡੀ ਤਾਂ ਤੁਸੀਂ ਅੱਜ ਫਿਰ ਚੋਰੀ ਕੀਤੀ ਮੇਰੀ। ਤੁਸੀਂ ਕੱਲ ਰਾਤੀ ਗੱਡੀ sultanpur ਭੇਜੀ ਆ, ਅੱਜ ਗੱਡੀ ਮੇਰੀ ਦੁਕਾਨ ਦੇ ਕੋਲ ਲੰਘਦੀ ਪਈ ਸੀ, ਮੇਰੇ ਦੁਕਾਨ ਦੇ EMPLOYEES ਨੇ ਦੇਖ ਲਿਆ ਵੀ ਭਾਜੀ ਆਪਣੀ ਗੱਡੀ ਜਲੰਧਰ ਵੱਲ ਜਾਂਦੀ ਪਈ ਆ। ਤੁਹਾਡੇ ਵਰਕਸ਼ਾਪ ਫੋਨ ਕੀਤਾ ਗਿਆ ਮੈਡਮ ਨੂੰ, ਮੈਡਮ ਕਹਿੰਦੇ ਗੱਡੀ ਇੱਥੇ ਖੜੀ ਆ। ਮੈਂ ਵਰਕਸ਼ਾਪ ਆਇਆ, ਗੱਡੀ ਮੇਰੀ ਨਹੀਂ ਸੀ ਖੜੀ। ਗੱਡੀ ਅੱਜ ਦੁਬਾਰਾ ਫਿਰ ਤੁਹਾਡੇ ਕੋਲ ਆਉਂਦੀ ਪਈ ਸੀ ਜਲੰਧਰ।
ਇਹ ਤਾਂ ਗੱਡੀ ਮੈਂ ਰੋਕੀ ਆ ਜੀ। ਤੁਹਾਡੇ EMPLOYE ਕਹਿੰਦੇ ਵੀ ਗੱਡੀ ਵਰਕਸ਼ਾਪ ਖੜੀ ਆ, ਜਦ ਕਿ ਗੱਡੀ ਜਿਹੜੀ ਸੀਗੀ, ਗੱਡੀ ਦੁਬਾਰਾ ਜਲੰਧਰ ਦੇ ਰੂਟ ਤੇ ਜਾਂਦੀ ਪਈ ਸੀ ਦੁਬਾਰਾ ਫੇਰ। ਅੱਜ ਮੇਰੀ ਗੱਡੀ ਚੋਰੀ ਦੀ ਆ ਕਿ ਉਹ 'ਚ ਤੇਲ ਨਹੀਂ ਪੈਂਦਾ? ਨਹੀਂ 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 ਨਹੀਂ, ਮੇਰੀ ਗੱਲ ਸੁਣ। ਨਹੀਂ ਤੇਲ, ਮੈਂ ਟੈਂਕੀ ਤੇਲ ਦੀ ਤੁਹਾਨੂੰ ਫੁੱਲ ਕਰਾ ਕੇ ਦੇਣਾ ਪਿਆ ਵਾਂ। ਤੁਸੀਂ ਮਹਾਰਾਜ ਦੋ ਗੇੜੇ ਜਾਂਦਾ ਤੇ ਮੇਰੇ ਲਵਾਤੀ ਗੱਡੀ ਦੇ। ਮੈਂ ਮਰਵਾਹਾ, ਅਗਰ marwaha autos ਨੂੰ ਨਹੀਂ ਕੰਮ ਕਰਨਾ ਆਉਂਦਾ, marwaha autos ਨਾ ਫੜਦਾ ਕੰਮ। marwaha autos ਨੇ ਕੰਮ ਫੜਿਆ ਭਾਜੀ। ਉਹਨਾਂ ਨੂੰ ਮੈਂ marwaha autos ਨੂੰ ਗੱਡੀ ਹੈਂਡਓਵਰ ਕਰਕੇ ਆਇਆ ਵਾਂ। ਗੱਡੀ ਐਸ marwaha autos ਦੀ ਖੜੀ ਆ, ਗੱਡੀ ਮੇਰੇ ਕੋਲ ਨਹੀਂ ਗੀ, ਚਾਬੀਆਂ ਮੇਰੇ ਕੋਲ ਨਹੀਂ ਗੀਆਂ ਗੱਡੀ ਦੀਆਂ। ਸਰ ਕੋਈ ਵਹਿਮ ਤੁਸੀਂ ਭਾਜੀ, ਤੁਸੀਂ ਇੱਕ ਮਿੰਟ ਭਾਜੀ, ਮੈਂ ਕਹਿੰਦਾ ਮੇਰੇ ਕੋਲ ਚੱਲ ਇੱਕ ਅੱਧੀ ਗੱਡੀ ਕੋਈ ਹੋਰ ਹੋਊਗੀ। ਜਿਹੜੇ ਗਰੀਬ ਕੋਲ ਗੱਡੀ, ਇੱਕ ਜ਼ਿੰਦਗੀ ਦੀ ਗੱਡੀ ਉਹਨੇ ਇੱਕ ਲਿੱਤੀ ਹੋਗੀ ਸਾਰੀ ਜ਼ਿੰਦਗੀ ਪੈਸੇ ਜੋੜ ਜੋੜ ਕੇ। ਤੁਹਾਡੇ ਵਰਗੇ ਏਜੰਸੀਆਂ ਨੇ ਕੀ ਕਹਿਣਾ? ਉਹਨੇ ਕਹਿਣਾ ਮੈਂ ਗੱਡੀ ਵੇਚਣੀ, ਉਹਨੇ ਕਹਿਣਾ ਮਾਰੇ ਸਾਰਾ ਗੱਡੀ ਪੇਂਟ ਆ ਜੀ, ਰੁਪਈਆ 2 ਲੱਖ ਘਟ ਗਿਆ ਇਹਦਾ ਜੀ। ਉਹ ਭਾਜੀ ਮੇਰੀ ਇੱਕ ਗੱਲ ਸੁਣੋ ਯਾਰ, ਤੁਹਾਡੇ ਬੰਦੇ ਨੇ ਚੋਰੀ ਵੀ ਨਹੀਂ ਕਰਨੀ ਆਈ। ਤੁਸੀਂ ਪੇਂਟ ਕਲੀਅਰ ਮਾਰਦੇ ਪਏ ਆ, ਪਿਛਲੀ ਬਾਰੀ ਨੂੰ ਸਕ੍ਰੈਚ ਪਏ ਆ, ਉਦੋਂ ਕਮ ਸੇ ਕਮ ਸਕ੍ਰੈਚਾਂ ਦੇ ਕੋਈ ਕੰਪਾਊਂਡ ਮਾਰ ਲਾ ਜਾਂ ਪੇਂਟ ਹੀ ਮਾਰ ਲਾ ਜੀ। ਪੇਂਟ ਮਾਰ ਲਾ ਤੇ ਸਕ੍ਰੈਚਾਂ ਦੇ ਉੱਪਰ ਲੇਅਰ ਪਾਤੀ ਮਾਰੇ ਸ਼ੀਸ਼ੇ ਦੀ। ਹੱਦ ਹੋ ਗਈ ਯਾਰ। ਸਰ ਜੀ ਮੈਂ ਪਾਰਟਸ ਨਹੀਂ ਲੈਣੇ, ਮੈਂ ਗੱਡੀ ਫਿਜ਼ੀਕਲੀ ਕੋਲ ਖੜੀ ਕਰਾ ਕੇ ਪਾਰਟ ਬਦਲਾਣੇ ਆ। ਬਦਲਨੇ ਆ ਕਿ ਨਹੀਂ ਬਦਲਨੇ, ਦੋ ਗੱਲਾਂ ਕਰਨੀਆਂ, ਤੀਜੀ ਗੱਲ ਨਹੀਂ ਕਰਨੀ। ਨਹੀਂ ਤਾਂ ਗੱਡੀ ਮੈਂ ਨਹੀਂ ਲੈ ਕੇ ਜਾਣੀ। ਮੀਡੀਆ ਮੇਰੇ ਸਾਹਮਣੇ, ਮੀਡੀਆ ਮੇਰੀ ਰਿਕਾਰਡਿੰਗ ਕਰਦਾ, ਮੀਡੀਆ ਭਾਜੀ, ਮੀਡੀਆ ਮੇਰੀ ਰਿਕਾਰਡਿੰਗ ਕਰਦਾ ਪਿਆ ਵਾ ਜੀ। ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ ਭਾਜੀ। ਮੈਂ ਗੱਡੀ marwaha autos ਨੂੰ ਦਿੱਤੀ ਹੈ ਜੀ।
ਤੁਸੀਂ ਪਲੀਜ਼ ਬੇਨਤੀ ਹੈ, ਤੁਸੀਂ ਉੱਥੇ ਗੱਡੀ ਪਲੀਜ਼ ਲਾ ਲਓ, ਮੈਂ ਦੇਖ ਲੈਣਾ, ਮੈਂ ਚੈੱਕ ਕਰ ਲੈਣਾ।
ਨਹੀਂ ਸਰ, ਦੇਖਣਾ ਕੀ ਤੁਸੀਂ ਜੀ, ਦੇਖਣਾ ਤਾਂ ਹੈ ਹੀ ਕੋਈ ਨਹੀਂ। ਮੇਰੀ ਨਵੀਂ ਗੱਡੀ ਸੀ, ਮੈਂ ਬਾਰੀ ਰੰਗ ਕਰਨੀ ਦਿੱਤੀ, ਤੁਸੀਂ ਮੇਰੀ ਬਾਕੀ ਬਾਕੀ ਚੀਜ਼ਾਂ ਨੂੰ ਰੰਗ ਕੀਤਾ ਮੇਰੇ ਪੁੱਛੇ ਬਗੈਰ। ਠੀਕ ਹੈ ਜੀ, ਤੁਸੀਂ ਕੌਣ ਹੁੰਦੇ ਆ ਮੇਰੀ ਗੱਡੀ ਨੂੰ ਰੰਗ ਕਰਨ ਵਾਲੇ? ਮੇਰਾ ਉਹਦਾ ਸਵਾਲ ਦਾ ਜਵਾਬ ਦਿਓ ਭਾਜੀ ਤੁਸੀਂ। ਦੂਜੀ ਗੱਲ ਭਾਜੀ ਇਹ ਆ, ਤੁਹਾਡਾ ਹੁਣੇ ਤੁਹਾਡਾ ਜਿਹੜਾ ਸੈਣੀ ਸੀਗਾ, ਉਹ ਤੁਹਾਡਾ ਬੰਦਾ, ਉਹ ਕਹਿੰਦਾ ਪਿਆ ਕਿ ਮੈਂ ਗੱਡੀ ਨਵੀਂ ਮੰਗਾ ਕੇ ਪਾਰਟਸ ਚੇਂਜ ਕਰਾ ਦਿੰਦਾ। ਠੀਕ ਆ, ਹੁਣ ਤੁਸੀਂ ਕਹਿੰਦੇ ਪਏ ਮੈਂ ਨਵਿਆਂ ਤੋਂ ਪਾਰਟਸ ਇਸ਼ੂ ਕਰਾ ਦਿੰਦਾ। ਮੈਂ ਭਾਜੀ ਗੱਡੀ ਪੁਰਾਣੀ ਨਹੀਂ ਭੇਜੀ, ਮੈਂ 10 ਸਾਲ ਪੁਰਾਣੀ ਗੱਡੀ ਤੁਹਾਨੂੰ ਨਹੀਂ ਭੇਜੀ, ਮੈਂ 2023 ਮਾਡਲ ਗੱਡੀ ਭੇਜੀ ਆ, 4 ਮਹੀਨੇ ਪੁਰਾਣੀ।
ਤੁਸੀਂ ਮੇਰੀ ਬੇਨਤੀ ਸੁਣੋ, ਮੈਂ ਤੁਹਾਨੂੰ ਉਹੀ ਕਹਿ ਰਿਹਾ, ਤੁਹਾਡੀ ਗੱਡੀ ਦਾ ਕਲੀਅਰ ਮੈਚ ਕਰਨ ਦੇ ਲਈ ਉਹਨੇ ਕੀਤਾ ਵਾ।
ਭਾਜੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਬਾਰੀ ਰੰਗ ਕਰਨੀ ਦਿੱਤੀ, ਮੈਂ ਤੁਹਾਨੂੰ ਬਾਰੀ ਰੰਗ ਕਰਨੀ ਦਿੱਤੀ ਨਾ। ਅਗਰ ਤੁਹਾਡੇ ਕੋਲ ਪੇਂਟ ਨਹੀਂ ਸੀ ਸੇਮ ਹੈਗਾ, ਤੁਸੀਂ ਨਾ ਗੱਡੀ ਫੜਦੇ। ਮੈਂ ਭਾਜੀ ਏਜੰਸੀ ਤੋਂ marwaha autos Maruti ਦੇ authorised dealer, Maruti agency, Maruti Suzuki ਦੇ ਆਥੋਰਾਈਜ਼ਡ ਵਰਕਸ਼ਾਪ 'ਚ ਗੱਡੀ ਫੜਾਈ ਆ, ਨਾ ਕਿ ਕੋਈ ਟਰਾਲੀਆਂ ਰੰਗ ਕਰਨ ਵਾਲੇ ਰੰਗ ਕਰਨ ਵਾਲੇ ਨੂੰ ਫੜਾਈ ਹੈ ਗੱਡੀ। ਵੀ ਜਿਹਨੇ ਟਰਾਲੀਆਂ ਰੰਗ ਕਰਨੀਆਂ ਹੁੰਦੀਆਂ ਵੀ ਉਹ ਟਰਾਲੀਆਂ ਵਾਲੇ ਰੰਗ ਕਰਤਾ ਤੇ ਗੱਡੀ ਦਾ ਕੰਮ ਹੋ ਗਿਆ। ਮੈਂ ਗੱਡੀ ਇੱਕ maruti suzuki ਦੇ authorised showroom plus authorised service centre Sultanpur Lodhi 'ਚ ਗੱਡੀ ਫੜਾਈ ਆ, ਹੈਂਡਓਵਰ ਕੀਤੀ ਆ। ਔਰ ਮੂੰਹੋਂ ਮੰਗੇ ਪੈਸੇ 5500 ਮੰਗਿਆ ਬਾਰੀ ਦਾ, ਜਿਹੜਾ ਕੰਮ ਬਾਹਰੋਂ 3000 'ਚ ਸੀਗਾ। 5500 ਰੁਪਇਆ ਮੰਗਿਆ, 5500 ਰੁਪਇਆ ਦੀ ਗੱਲ ਕੀਤੀ। ਤੁਸੀਂ ਪਹਿਲਾਂ 6 ਦਿਨਾਂ ਬਾਅਦ ਗੱਡੀ ਭੇਜਦੇ ਪਏ ਆ, 6 ਤੋਂ ਬਾਅਦ ਗੱਡੀ ਫਿਰ ਵਾਪਸ ਜਾਂਦੀ ਪਈ ਇੱਕ ਵਾਰੀ ਦੁਬਾਰਾ, ਅੱਜ ਫਿਰ ਗੱਡੀ ਚੋਰੀ ਛਿਪੇ ਜਾਂਦੀ ਪਈ ਆ। ਗੱਡੀ ਤੁਸੀਂ, ਤੁਹਾਡੀ ਏਜੰਸੀ ਦਿਮਾਗ ਹੈ ਨਾ ਸ਼ਾਤਰ ਕਿ ਤੁਸੀਂ ਗੱਡੀ ਮਾਰੇ ਕਿਸੇ ਦੀ ਬਿਨਾਂ ਪਰਮਿਸ਼ਨ ਤੋਂ ਰੋਡ ਤੇ ਗੱਡੀ ਭਜਾਈ ਫਿਰੋਗੇ। ਤੁਹਾਡੀ ਗੱਡੀ ਮੈਂ ਪਾਜੀਆਂ ਤੋਂ ਵਾਪਸ ਮੰਗਵਾਈ ਆ।
ਤੁਸੀਂ ਭਾਜੀ ਗੱਡੀ ਦਾ ਭਾਜੀ ਜਵਾਬ, ਸਿੱਧਾ ਜੀ ਗੱਲ ਆ, ਤੁਸੀਂ ਗੱਡੀ ਦੇ ਪਾਰਟਸ ਬਦਲ ਕੇ ਦੇਣੇ ਆ ਕਿ ਨਹੀਂ ਦੇਣੇ ਭਾਜੀ? ਭਾਜੀ ਪਾਰਟ ਕਿਉਂ ਕੋਈ ਹੱਦ ਹੋ ਗਈ ਆ। ਮੇਰੇ ਪਾਰਟ ਤੋਂ ਕੀੜੇ ਪਏ ਆ ਮੇਰੇ। ਤੁਸੀਂ ਮੈਂ ਤਾਂ ਭਾਜੀ ਜਿਹੜਾ ਕੰਪਨੀ ਤੋਂ ਸ਼ੋਰੂਮ ਰੰਗ ਗੱਡੀ ਆਂਦੀ ਹੈ, ਮੈਂ ਰੰਗ ਕੀਤੇ ਕਰਾਏ ਪਾਰਟਸ ਨਵੀਂ ਗੱਡੀ ਤੋਂ ਲਵਾ ਕੇ ਪਾਣੇ ਆ। ਤੁਸੀਂ ਮੈਨੂੰ ਕੋਈ ਪੈਸੇ ਲੈਸ ਨਹੀਂ ਕਰਦੇ ਜਾਂ ਮੈਂ ਫ੍ਰੀ ਕੰਮ ਨਹੀਂ ਕਰਾਇਆ। ਤੁਸੀਂ ਮੈਨੂੰ ਜਵਾਬ ਦਿਓ ਭਾਜੀ ਵੀ ਤੁਸੀਂ ਮੈਨੂੰ, ਮੇਰੇ ਸਾਹਮਣੇ ਕੈਮਰਾ ਚੱਲਦਾ ਪਿਆ ਵਾ, ਵੀਡੀਓ ਬਣਦੀ ਵੀ ਆ। ਹਾਂ, ਸਾਹਮਣੇ ਕੈਮਰੇ ਚੱਲਦੇ ਪਏ, ਸਾਰੇ ਪੱਤਰਕਾਰ ਮੇਰੇ ਸਾਹਮਣੇ ਖੜੇ ਆ। ਇਹਦਾ ਜਵਾਬ ਤੁਸੀਂ ਦੇਣਾ ਭਾਜੀ ਹੁਣੇ, ਨਹੀਂ ਤਾਂ ਭਾਜੀ ਗੱਡੀ ਤੁਹਾਡੀ ਹੈਗੀ ਆ ਤੇ ਆ ਫੋਨ ਕੱਟ ਦਿੱਤਾ ਜੀ ਉਹਨੇ ਮੰਡ ਨੇ ਜੀ। ਲਓ ਜੀ ਇਹਨਾਂ ਦਾ, ਲਓ ਜੀ ਇਹਨਾਂ ਨੂੰ ਮੈਂ ਗੱਡੀ ਹਵਾਲੇ ਕੀਤੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਤੁਹਾਡੀ ਇੱਥੇ ਡੈਜ਼ਿਗਨੇਸ਼ਨ ਹੈ ਜੀ ਸਟੋਰ ਦੇ ਉੱਤੇ?
ਇੱਕ ਮਿੰਟ ਭਾਜੀ, ਇੱਕ ਮਿੰਟ ਹੋਲਡ ਕਰ ਲਿਓ।
ਨਹੀਂ, ਗੱਡੀ ਨੂੰ ਕੀ ਹੋਇਆ ਜੀ?
ਬਣਾਈ ਦੱਸ ਕੀ ਹੋਇਆ ਜੀ ਗੱਡੀ ਨੂੰ?
ਗੱਡੀ ਤੁਹਾਡੇ ਕੋਲ ਪੇਂਟ ਕਰਨ ਆਈ ਸੀ ਇੱਕ ਬਾਰੀ ਤੇ ਤੁਸੀਂ ਸਾਰੀ ਗੱਡੀ ਕਾਹਤੋਂ ਰੰਗ ਕਰਤੀ?
ਭਾਜੀ ਗੱਡੀ ਦਾ, ਭਾਜੀ ਗੱਡੀ
ਖੱਬੇ ਬੰਨੇ ਦੀ ਸਾਰੀ ਬਾਰੀ, ਸਾਰਾ ਟੋਟਲ ਇਹਨਾਂ ਨੇ ਰੰਗ ਕਰਤਾ। ਇੱਧਰ ਆਓ, ਤੁਹਾਨੂੰ ਡੋਰ ਦਿਖਾ ਦਵਾਂ ਜੀ। ਆਹ ਦੇਖੋ ਜੀ, ਆਹ ਤੁਸੀਂ ਬਿਲਕੁਲ ਧਿਆਨ ਨਾਲ ਦੇਖੋਗੇ। ਆਹ ਦੇਖੋ ਜੀ, ਜਦੋਂ ਪੇਂਟ ਕੀਤਾ ਗਿਆ ਤੇ ਸਾਰਾ ਅਲੱਗ। ਆਹ ਦੇਖੋ ਜੀ ਪੇਂਟ ਦੇ ਨਿਸ਼ਾਨ, ਜਦ ਕਿ ਮੈਂ ਆਹ ਦੇਖੋ ਪੇਂਟ ਦੇ ਨਿਸ਼ਾਨ ਸਾਫ ਦੇਖ ਰਹੇ ਜੀ। ਆਹ ਨੀਚੇ ਅਲਾਈ ਵੀਲ ਦਾ ਦੇਖੋ ਕਿ ਜਖਣਾ ਪੜੀ 30,000 ਦੇ ਅਲਾਈ ਵੀਲ ਆ ਤੇ 30,000 ਦੇ ਅਲਾਈ ਵੀਲ ਦਾ ਜਖਣਾ ਪੜ ਦਿੱਤੀ ਜੀ, ਜਦ ਕਿ ਮੈਂ ਸਿਰਫ ਰੰਗ ਕਰਨਾ ਦਿੱਤਾ ਸੀ। ਇੱਕ ਮੇਰਾ ਇੱਥੇ ਸੀ ਡੰਟ, ਔਰ ਆਹ ਵੀ ਦੇਖੋ ਰੰਗ ਕੀਤਾ ਦੇ ਵਿੱਚ ਸਕ੍ਰੈਚ, ਰੰਗ ਕੀਤਾ ਦੇ ਵਿੱਚ ਸਕ੍ਰੈਚ ਆਏ ਹੋਏ ਆ ਜੀ। ਇੱਕ ਡੰਟ ਇੱਥੇ ਸੀ, ਇੱਕ ਡੰਟ ਇੱਥੇ ਸੀਗਾ। Then ਉਹਨਾਂ ਬਾਅਦ, ਇਸ ਤੋਂ ਬਾਅਦ ਉਹਨਾਂ ਨੇ ਸਾਰੀ ਮੇਰੀ ਆਹ ਬਾਰੀ ਰੰਗ ਕਰਤੀ। ਆਹ ਸਕ੍ਰੈਚ ਮੇਰਾ ਪਹਿਲਾ ਸੀਗਾ, ਇਹਦੇ ਉੱਪਰ ਇਹਨਾਂ ਨੇ ਕਲੀਅਰ ਪੇਂਟ ਮਾਰਤਾ। ਆਹ ਟੈਂਕੀ ਦੇ ਹੱਥ ਲਾ ਕੇ ਦੇਖੋ, ਟੈਂਕੀ ਨੂੰ ਰੰਗ ਕਰਤਾ, ਆਹ ਵੀ ਰੰਗ ਕਰਤਾ। ਇਹ ਮੈਂ ਏਜੰਸੀ ਤੋਂ ਕੰਮ ਕਰਾਇਆ ਵਾ। ਇਹ ਮੈਂ ਭਾਈ ਮੈਨੇਜਰ ਸਾਹਿਬ ਨੂੰ ਗੱਡੀ ਹਵਾਲੇ ਕੀਤੀ ਸੀਗੀ ਜੀ। ਅੱਜ ਗੱਡੀ ਫਿਰ ਦੁਬਾਰਾ ਬਿਨਾਂ ਪੁੱਛੇ ਤੋਂ ਗੱਡੀ ਜਲੰਧਰ ਜਾਂਦੀ ਪਈ ਆ। ਉਹ ਕੁਦਰਤੀ ਦੁਕਾਨ ਦੇ EMPLOYEES ਨੇ ਗੱਡੀ ਦੇਖ ਲਿਆ ਵੀ ਗੱਡੀ ਜਲੰਧਰ ਜਾਂਦੀ ਪਈ ਆਪਣੀ। ਮੈਂ ਏਜੰਸੀ ਫੋਨ ਕੀਤਾ, ਕਹਿੰਦੇ ਏਜੰਸੀ ਗੱਡੀ ਖੜੀ ਆ। ਮੈਂ ਕੁਦਰਤੀ ਇੱਥੇ ਆਇਆ ਤੇ ਗੱਡੀ ਨਹੀਂ ਸੀ ਹੈਗੀ। ਮਤਲਬ ਕਿ ਮੇਰੀ ਗੱਡੀ ਬਿਨਾਂ ਪਰਮਿਸ਼ਨ ਤੋਂ।
ਮੈਂ ਸਾਹਿਬ, ਕੀ ਕਹਿਣਾ ਇਹਨਾਂ ਐਲੀਗੇਸ਼ਨਸ ਬਾਰੇ ਤੁਹਾਡਾ?
ਸਰ ਗੱਡੀ ਦਾ ਸੀਗਾ ਕੰਮ ਹੋਣ ਵਾਸਤੇ ਗਈ ਸੀਗੀ ਗੱਡੀ, ਤੇ ਉਹਦਾ ਥੋੜਾ ਇਸ਼ੂ ਜਿਹਾ ਸਰ ਨਾਲ ਨਿਕਲ ਆਇਆ ਸੀਗਾ ਜੀ ਗੱਡੀ ਦਾ।
ਜੀ। ਨਹੀਂ, ਇੱਕ ਬਾਰੀ ਤੁਹਾਨੂੰ ਰੰਗ ਹੋਣ ਦਿੱਤੀ, ਸਾਰੀ ਗੱਡੀ ਰੰਗ ਕਰਨ ਦੀ ਕੀ ਨੌਬਤ ਪਈ?
ਮੈਂ ਗੱਡੀ ਇੱਥੋਂ ਬੋਡੀ ਸ਼ਾਪ ਲਈ ਭੇਜੀ ਸੀਗੀ ਜਲੰਧਰ ਹੀ, ਕਿਉਂਕਿ ਇੱਥੇ ਬੋਡੀ ਸ਼ਾਪ ਨਹੀਂ ਹੈਗਾ, ਬੋਡੀ ਸ਼ਾਪ ਭੇਜਦੇ ਆ ਜਲੰਧਰ ਕੰਮ ਕਰਨ ਵਾਸਤੇ ਗੱਡੀਆਂ ਸਾਰੀਆਂ।
ਜੀ। ਜੀ।
ਹਾਂਜੀ।
ਮੈਂ ਤੁਹਾਡੀ ਗੱਲ ਕਰਦਾ ਵਾਂ ਜੀ ਵਰੁਣ ਜੀ, ਮੈਂ ਗੱਡੀ ਇੱਥੇ ਭੇਜੀ, ਮੇਰਾ EMPLOYE ਲੈ ਕੇ ਆਇਆ।
ਤੇ ਇਹ
ਇਹੀ ਕੰਮ ਬਾਹਰੋਂ 3000 ਚ ਹੁੰਦਾ ਸੀਗਾ। ਅਸੀਂ ਕਿਹਾ ਵੀ ਇਹ Maruti Suzuki ਦੇ ਸ਼ੋਰੂਮ ਚੋਂ ਕੰਮ ਕਰਾਉਂਦੇ ਪਏ ਆ। ਕੰਮ ਬਿਲਕੁਲ ਨਵੀਂ ਗੱਡੀ, 4 ਮਹੀਨੇ ਪੁਰਾਣੀ ਗੱਡੀ, 5000 ਕਿਲੋਮੀਟਰ ਚੱਲੀ ਗੱਡੀ। ਇਹਨਾਂ ਨੇ ਸਾਰੀ ਗੱਡੀ ਨੂੰ ਇੱਕ ਬੰਨੇ ਰੰਗ ਕਰਤਾ। ਇਹੀ ਗੱਡੀ ਮੈਂ ਇਹਨਾਂ ਨੂੰ ਕਹਾਂ ਮੇਰੇ ਕੋਲ ਖਰੀਦੋ, ਇਹਨਾਂ ਨੇ ਕਹਿਣਾ 2 ਲੱਖ ਰੁਪਇਆ ਘਟਾ ਕੇ ਦੇ ਦਿਓ ਜੀ ਵੀ ਗੱਡੀ ਪੇਂਟ ਹੋਈ ਹੋਈ ਆ। ਮੇਰੀ ਗੱਡੀ 5000 ਕਿਲੋਮੀਟਰ ਚੱਲੀ ਗੱਡੀ ਹੈ। ਔਰ ਇਹ ਪਹਿਲਾਂ ਇਹਨਾਂ ਦਾ ਬੰਦਾ ਇੱਕ ਸੈਣੀ ਸੈਣੀ ਹੈਗਾ ਜੀ, ਉਹ ਕਹਿੰਦਾ ਮੈਂ ਹੁਣ ਗੱਡੀ ਭੇਜ ਦਿੰਦਾ ਨਵੀਂ ਜੀ, ਉਹਦੇ ਪਾਰਟਸ ਬਦਲਾ ਦਿੰਦਾ ਵਾ। ਹੁਣ ਇਹਨਾਂ ਦਾ ਹੋਰ ਕੋਈ ਮੰਡ ਮੰਡ ਕੋਈ ਅਫਸਰ ਆ ਜੀ, ਉਹ ਕਹਿੰਦਾ ਬਾਈ ਜੀ ਮੈਂ ਨਵੇਂ ਪਾਰਟਸ ਇਸ਼ੂ ਕਰਾ ਦਿੰਦਾ ਵਾ ਤੇ ਉਹਨੂੰ ਰੰਗ ਕਰਾ ਕੇ ਲਵਾ ਦਿੰਦਾ। ਮੇਰੇ ਪਾਰਟਸ ਨੂੰ ਕੀ ਆ, ਇਹ ਤਾਂ ਲੇਰਾਂ ਚੜਾਈ ਜਾਂਦੇ ਪਏ ਪੇਂਟ ਦੀਆਂ। ਮੈਂ ਤਾਂ ਇਹੀ ਗੱਲ ਕਰੂੰਗਾ, ਜਾਂ ਤਾਂ ਮੇਰਾ ਨਿਆਂ ਕਰ, ਨਹੀਂ ਤਾਂ ਮੈਂ ਕੰਜ਼ਿਊਮਰ ਕੋਰਟ 'ਚ ਵੀ ਜਾਊਂਗਾ, ਮੈਂ ਥਾਣੇ ਵੀ ਜਾ ਕੇ ਦਰਖਾਸਤ ਦਊਂਗਾ ਇਹਨਾਂ ਦੀ। ਔਰ ਜਿੱਥੋਂ ਤੱਕ ਮੇਰਾ ਜ਼ੋਰ ਲੱਗੂਗਾ, ਭਾਵੇਂ ਜਿੰਨੇ ਦੀ ਗੱਡੀ ਓਨੇ ਪੈਸੇ ਨਾ ਲੱਗਣ, ਮੈਂ ਤਾਲੇ ਲਵਾਉਂਗਾ ਇਹਨਾਂ ਦੇ।
ਮੈਂ ਸਾਹਿਬ, ਕੀ ਕਹਿਣਾ ਸਾਰੇ ਆਰੋਪਾਂ ਬਾਰੇ ਜੀ?
ਮੈਂ ਸਾਹਿਬ ਪੱਖ ਜਾਨਣਾ ਚਾਹਾਂਗੇ, ਕੀ ਕਹਿਣਾ ਸਾਰੇ ਆਰੋਪਾਂ ਬਾਰੇ?
ਉਹ ਦਊਗੀ ਜਵਾਬ।
ਗੱਡੀ ਦਾ ਰੰਗ ਕਰਵਾਇਆ ਸੀਗਾ, ਪੇਂਟ ਦਰਵਾਜ਼ਾ ਇੱਕ ਦਿੱਤਾ ਸੀਗਾ ਪੇਂਟ ਹੋਣ ਵਾਸਤੇ।
ਸਾਰੀ ਗੱਡੀ ਨੂੰ ਕਲੀਅਰ ਵੱਜ ਗਿਆ ਜੀ ਬਿਨਾਂ ਪਰਮਿਸ਼ਨ ਤੋਂ। ਆਹ ਲਾਈਵ ਦਾ ਹਾਲ ਦੇਖੋ ਕੀ ਕੀਤਾ ਜੀ। ਇਹ ਤੀਜੀ ਵਾਰੀ ਅੱਜ ਗੱਡੀ ਵਾਪਸ ਚੱਲੀ ਸੀ ਜਲੰਧਰ, ਤੀਜੀ ਵਾਰੀ ਬਿਨਾਂ ਮੇਰੇ ਪਰਮਿਸ਼ਨ ਤੋਂ। ਇੱਕ ਵਾਰੀ ਪਹਿਲਾਂ ਗਈ ਸਹੀ ਹੋਣੋਂ, ਦੂਜੀ ਵਾਰੀ 12 ਤਰੀਕ ਨੂੰ ਗਈ ਸਹੀ ਹੋਣ ਦੁਬਾਰਾ, ਤੀਜੀ ਵਾਰੀ ਗੱਡੀ ਅੱਜ ਬਿਨਾਂ ਪਰਮਿਸ਼ਨ ਤੋਂ ਗੱਡੀ ਗਈ ਆ। ਮੈਂ ਕਾਲ ਕਰਦਾ ਪਿਆ, ਕਹਿੰਦੇ ਗੱਡੀ ਸ਼ੋਰੂਮ ਖੜੀ ਆ। ਇੱਥੇ ਆਇਆ ਵਾ, ਗੱਡੀ ਨਹੀਂ ਸੀ ਹੈਗੀ, ਗੱਡੀ kapurthala ਬਚਾਉਂਦੀ ਪਈ, ਪਾਜੀਆਂ ਤੋਂ ਗੱਡੀ ਮੁੜ ਕੇ ਆਈ ਆ। ਚਾਹੀਦੇ ਆ ਤੇ ਸੀਸੀਟੀਵੀ ਕੈਮਰੇ ਮੰਗਾ ਦਿੰਦਾ ਤੁਹਾਨੂੰ ਕਿ ਗੱਡੀ ਮੇਰੀ ਇਸ ਟਾਈਮ ਗਈ ਸੀ। ਕੱਲੀ ਬਾਰੀ ਇੱਥੇ ਇੱਕ ਡੰਡ ਸੀਗਾ, ਇੱਕ ਇੱਥੇ ਡੰਡ ਸੀਗਾ। ਆਹ ਪੇਂਟ ਹੋਇਆ ਜੀ, ਆਹ ਪੇਂਟ ਦੇ ਵਿੱਚ ਵੀ ਤੁਹਾਡੇ ਹਜੇ ਵੀ ਭਾਈ ਦਾਣੇ ਆ। ਆਹ ਲਾ ਦੇਖੋ, ਚੈੱਕ ਕਰੋ, ਹੈਗੇ ਦਾਣੇ ਜੀ। ਠੀਕ ਹੈ ਜੀ, ਇਹ ਦੂਜੀ ਵਾਰੀ ਪੇਂਟ ਹੋਈ ਆ ਬਾਰੀ। ਆਓ ਜੀ ਇੱਧਰ, ਆਹ ਦੇਖੋ ਜੀ, ਇੱਧਰ ਦੇਖੋ ਜੀ, ਆਹ ਦੇਖੋ ਪੇਂਟ, ਆਹ ਨਵੀਂ ਗੱਡੀ ਹੈ ਜੀ ਮੇਰੀ।
ਨਹੀਂ ਤੇ ਭਾਈ ਨੂੰ ਦੱਸਿਆ ਨਹੀਂ।
ਉਹ ਤਾਂ ਮੈਂ ਤਾਂ ਖੁਦ 4-5 ਦਿਨ ਬਾਅਦ ਆਇਆ ਕੰਮ
ਠੀਕ ਹੈ ਜੀ, ਆਹ ਪੇਂਟ ਵੱਜਿਆ ਜੀ।
ਇਹ ਤਾਂ ਛੁੱਟੀ ਤੇ ਸੀ ਭਾਜੀ।
ਨਹੀਂ ਨਹੀਂ, ਮੈਂ ਭਾਜੀ ਮੈਂ ਗੱਡੀ marwaha autos ਨੂੰ ਦਿੱਤੀ ਆ,
ਮੈਂ ਸਮਝ ਗਿਆ, ਸਮਝ ਗਿਆ ਭਾਈ ਤੁਹਾਡੀ ਗੱਲ।
ਸਮਝ ਗਏ ਗੱਲ।
ਮੈਨੂੰ ਨਹੀਂ ਮਤਲਬ ਕੋਈ ਵੀ ਹੋਰ। ਜਦੋਂ ਇੱਥੇ ਬਾਹਰ ਬਹਿ ਗਿਆ ਨਾ ਤੇਰੀ ਵਿਛਾ ਕੇ, ਤੇ ਦੇਖੋ ਜਲੂਸ ਇਹਦਾ ਮਰਵਾਹਾ ਆਟੋ।
ਨਹੀਂ ਨਹੀਂ ਭਾਜੀ, ਹੱਲ ਹੋਊਗਾ ਹਰੇਕ ਚੀਜ਼ ਦਾ।
ਨਹੀਂ ਨਹੀਂ, ਮੈਂ ਭਾਜੀ ਸਮਾਨ ਨਵਾਂ ਪਾਉਣਾ ਵਾ। ਤੁਹਾਡਾ ਬੰਦਾ ਕਹਿੰਦਾ ਪਿਆ ਵੀ ਮੈਂ ਗੱਡੀ ਮੈਂ ਪਾਰਟ ਇਸ਼ੂ ਕਰ ਦਿੰਦਾ ਰੰਗ ਕਰਕੇ ਨਵਾਂ। ਮੈਂ ਗੱਡੀ ਨੂੰ ਕੌਣ ਰੰਗ ਕਰਾਵਾਂਗਾ ਯਾਰ? ਮੈਨੂੰ ਮੈਂ ਕਿੱਥੇ ਨਾ ਕਹਿਣਾ ਕਿਸੇ ਨੂੰ ਮਾਰੇ ਕਿ ਮੇਰੀ ਗੱਡੀ ਮੈਂ ਕੱਲੀ ਪੇਂਟ ਕਰਾਈ ਆ, ਕਿੱਥੇ ਨਾ ਕਹਾਂ, ਸਾਰੇ ਸਾਰੇ ਬੰਨੇ ਗੱਡੀ ਲੱਗੀ ਹੋਈ ਮੇਰੀ।
ਨਹੀਂ ਸਰ, ਤੁਹਾਡਾ ਕੱਲੀ ਬਾਰੀ ਹੀ ਤੇ ਆ ਸਾਰਾ ਹੀ ਸਾਈਡ ਪੇਂਟ ਕਰ।
ਭਾਜੀ ਕੱਲੀ ਉਹ ਸਾਰਾ ਪੇਂਟ ਹੋਇਆ ਭਾਜੀ। ਆਹ ਦੇਖੋ, ਮੇਰੇ ਸਕ੍ਰੈਚ ਪੈ ਜੂ ਉੱਪਰ, ਕਲੀਅਰ ਮਾਰਤਾ ਸਕ੍ਰੈਚ ਦੇ ਉੱਤੇ ਹੀ, ਸਕ੍ਰੈਚ ਦੇ ਉੱਪਰ ਕਲੀਅਰ ਮਾਰਤਾ। ਅਬ ਢੱਕਣ ਨੂੰ ਹੱਥ ਲਾਓ ਜਰਾ, ਹਾਰਡ ਹੋਇਆ ਆ। ਇਹ ਮੈਨੂੰ ਨਿਆਂ ਨਹੀਂ ਤਾਂ ਪਰ ਕੋਈ ਗੱਲ ਨੀ, ਗੱਡੀ ਖੜੀ ਆ, ਮੈਂ ਹੁਣੇ ਜਾ ਕੇ ਮੈਂ ਹੁਣੇ ਰਿਟ ਦੇ ਮੈਂ ਹੁਣੇ ਕੋਰਟ ਵਿੱਚ ਚੱਲ ਜਾਣਾ ਭਾਜੀ।
ਨਹੀਂ ਭਾਜੀ, ਨਿਆਂ ਤਾਂ ਮਿਲੂਗਾ, ਇਦਾਂ ਦੀ ਕੋਈ ਗੱਲ ਨਹੀਂ। ਉਹ ਕੋਈ ਟੈਨਸ਼ਨ ਨਾ ਲਓ ਭਾਜੀ, ਕੰਪਨੀ ਕਾਹਤੋਂ ਭੱਜਦੀ ਹੈ?
ਆ ਮੀਡੀਆ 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 ਜਵਾਬ ਦਊਗਾ, ਮੀਡੀਆ ਖੜਾ ਵਾ, ਮੀਡੀਆ ਜਵਾਬ ਲਊਗਾ ਜੀ। ਤੁਹਾਡੇ ਬੰਦੇ ਭੇਜਦੇ ਪਏ ਆ। ਸ਼ਾਨੀ ਨੇ ਮੈਨੂੰ ਕਮਿਟ ਕੀਤਾ, ਮੈਂ ਗੱਡੀ ਭੇਜਦਾ ਹੁਣੇ। ਉਹ ਤੁਹਾਡਾ ਹੁਣੇ ਮੰਡ ਸਰ ਕੋਈ ਹੈਗੇ, ਉਹ ਕਹਿੰਦਾ ਮੈਂ ਗੱਡੀ ਨਹੀਂ ਭੇਜਦਾ।
ਕਿਉਂ?
ਉਹ ਕਹਿੰਦਾ ਮੈਂ ਪਾਰਟ ਇਸ਼ੂ ਕਰਾ ਦੇਣਾ ਜੀ, ਪਾਰਟ ਦੇ ਵਿੱਚੋਂ ਜੀ ਤੁਸੀਂ ਆਪਣੇ ਪਾਰਟ ਰੰਗ ਕਰਾ ਕੇ ਲਵਾ ਲਓ।
ਮਾਨ ਨਾਲ ਗੱਲ ਹੋਈ ਆ ਕੋਈ ਗੱਲ ਨਹੀਂ।
ਰੰਗ ਇਹਨੂੰ ਕੀੜੇ ਪਏ ਆ ਗੱਡੀ ਨਵੀਂ ਨੂੰ।
ਨਹੀਂ, ਤੁਸੀਂ ਕਿੱਦਾਂ ਸੈਟੀਸਫਾਈਡ ਆ?
ਭਾਜੀ ਨਵੀਂ ਗੱਡੀ ਮੰਗਾਓ, ਨਵੀਂ ਗੱਡੀ ਮੇਰੇ ਸਾਹਮਣੇ ਪਾਰਟ ਲਾ ਕੇ ਉਹਨੂੰ ਪਾ ਕੇ ਦਿਓ।
ਪਾਰਟ ਪਾਰਟ ਚੇਂਜ ਕਰਕੇ
ਅੱਛਾ, ਜਾਨੀ ਪ੍ਰੋਪਰ ਪਾਰਟ ਚੇਂਜ ਹੋਵੇ।
ਬਿਲਕੁਲ, ਮੈਂ ਰੰਗ ਮਰਾਉਂਗਾ ਗੱਡੀ ਨੂੰ ਯਾਰ।
ਫੈਂਡਰ ਖੋਲ ਕੇ ਸਾਰਾ ਕੁਝ ਨਵਾਂ ਕਰ
ਮੇਰੀ ਬਾਰੀ ਇੱਕ ਰੰਗ ਸੀਗੀ, ਤੁਸੀਂ ਤਾਂ ਮੈਂ ਸਾਰੀ ਗੱਡੀ ਰੰਗ ਕਰਤੀ।
ਮੈਂ ਸਮਝ ਗਿਆ ਤੁਹਾਡੀ ਗੱਲ। ਆਹੋ ਵੀ ਆ ਉਹਨੂੰ ਹੀ ਉਹਨੂੰ ਕੱਲੀ ਨੂੰ ਹੋ ਜਾਂਦਾ ਕੰਮ।
ਪਹਿਲਾਂ ਦਰਵਾਜ਼ਾ ਸੀਗਾ ਰੰਗ
ਤੁਸੀਂ 5500 ਰੁਪਏ ਮੇਰੇ ਕੋਲ ਮੰਗਿਆ, ਮੈਂ 5500 ਰੁਪਏ ਦਿੱਤਾ।
ਓਕੇ।
ਮੈਂ ਇੰਸ਼ੋਰੈਂਸ ਕੰਮ ਨਹੀਂ ਕਰਾਇਆ, ਇਹ ਕੈਸ਼ ਕੰਮ ਕਰਾਇਆ ਵਾ।
ਅੱਛਾ, ਇੰਸ਼ੋਰੈਂਸ ਨਹੀਂ ਕਰਾਇਆ?
ਕੈਸ਼ ਕੈਸ਼ ਦੇ ਵਿੱਚ ਕਰਵਾਇਆ ਭਾਈ।
ਉਦੋਂ ਮੈਨੂੰ ਤੁਹਾਡੇ ਬੋਡੀ ਸ਼ੋਪ ਵਾਲਿਆਂ ਨੇ ਇਹ ਗੱਲ ਕਹੀ ਆ ਕਿ ਜੇ ਇੰਸ਼ੋਰੈਂਸ ਕਰਾਉਣਾ ਵਾ ਜੀ ਤੇ 20 ਦਿਨ ਬਾਅਦ ਗੱਡੀ ਮਿਲੂਗੀ। ਵਰੁਣ ਜੀ, ਇਹਨਾਂ ਨੇ ਇਹ ਵੀ ਇਹਨਾਂ ਦੇ ਦੋਸ਼ ਏਜੰਸੀ marwaha autos ਤੇ। ਇਹਨਾਂ ਨੇ ਸ਼ੋਰੂਮ 'ਚ ਇਹ ਗੱਲ ਕਹੀ ਗਈ। ਮੈਂ ਕਿਹਾ ਇੰਸ਼ੋਰੈਂਸ 'ਚ ਮੇਰੀ ਬਾਰੀ ਕਲੇਮ ਕਰਾ ਦਿਓ। ਇਹ ਕਹਿੰਦੇ ਅਗਰ ਇੰਸ਼ੋਰੈਂਸ 'ਚ ਕੰਮ ਕਰਾਉਣਾ ਵਾ ਤੇ ਗੱਡੀ ਤੁਹਾਨੂੰ 20 ਦਿਨ ਮਿਲੂਗੀ, ਅਗਰ ਤੁਸੀਂ ਕੈਸ਼ ਕਰਾਉਣੇ ਆ ਤੇ ਵਿਦਨ 4 ਤੋਂ 5 ਦਿਨ ਮਿਲੂਗੀ।
ਤੁਸੀਂ ਆ ਇੱਥੇ ਬੈਠੇ ਆ, ਕਲੀਅਰ ਕਰਿਆ ਕਰੋ।
ਚੌਥੇ ਦਿਨ ਗੱਡੀ ਆਈ ਆ, ਉਹ ਸਾਰੀ ਬਾਰੀ ਖਰਾਬ ਸੀ।
ਠੀਕ ਆ, ਸਾਡੀ ਯਾਰੀ।
12 ਤਰੀਕ ਨੂੰ ਫੇਰ ਦੁਬਾਰਾ ਗੱਡੀ ਗਈ ਆ। ਅੱਜ ਗੱਡੀ ਆਈ ਆ, ਅੱਜ ਦੁਬਾਰਾ ਫੇਰ ਸਵੇਰੇ ਚਲੇਗੀ, ਆਪੇ ਹੀ ਜਲੰਧਰ ਜਾਂਦੀ ਪਈ ਆ। ਮੈਂ ਪਾਜੀਆਂ ਤੋਂ ਗੱਡੀ ਮੜਵਾਈ ਆ ਵਾਲੀ ਜੀ, ਔਰ ਐਸੇ ਮੈਂ ਕੋਈ ਇਹ ਨਿਆਂ ਨਹੀਂ ਦਿੰਦੇ ਮੇਰੇ।
ਰਾਤੀ ਫੋਨ ਆਇਆ ਸੀ, ਕਹਿੰਦੇ ਸੀ ਗੱਡੀ ਲੈ ਜਾਓ, ਤੇ ਹੁਣ ਸਵੇਰੇ ਚੁੱਪ ਕਰਕੇ ਚੱਲ ਗਈ ਗੱਡੀ।
ਨਹੀਂ, ਉਹ ਜੋ ਅਗਲੇ ਕਹਿੰਦੇ ਠੀਕ ਆ, ਉਹਨਾਂ ਦਾ ਹੱਲ ਕਰੋ। ਇਹ 'ਚ ਕਿਹੜੀ ਪ੍ਰੋਬਲਮ ਹੈ?
ਤੁਸੀਂ ਆਪ ਸੁਣੋ ਭਾਜੀ, ਛੱਡੋ ਸੈਣੀ ਨੂੰ, ਸੈਣੀ ਕਿਹੜਾ ਮਾਲਕ ਆ?
ਉਹ ਮੁੱਕਰ ਗਿਆ ਵੀ ਜੀ ਸਰ। ਭਾਜੀ, ਉਹ ਸੈੱਟ ਜਿਹੜਾ ਤੁਹਾਡਾ ਮੰਡਪ ਉਹ ਜਵਾਬ ਦੇ ਗਿਆ, ਉਹ ਕਹਿੰਦਾ ਮੈਂ ਨਹੀਂ ਗੱਡੀ ਭੇਜਦਾ।
ਤੁਸੀਂ ਉਹਨੂੰ ਸਾਫ਼ ਹੀ ਦੋ ਗੱਲਾਂ ਦੱਸੋ। ਕਿਉਂ ਜੀ ਭਾਜੀ, ਜਿਹੜੀ ਗੱਲ ਆ?
ਭਾਜੀ, ਹੁਣ ਇਹ ਮੀਡੀਆ ਗੱਲ ਕਰੂਗੀ ਉਹਨਾਂ ਨਾਲ। ਭਾਜੀ, ਕਰੋ ਨੰਬਰ ਲਵੋ ਜੀ ਉਹਨਾਂ ਕੋਲ, ਕਰੋ ਗੱਲ ਜੀ, ਇਹਨਾਂ ਪੱਖ ਲੈ ਲਓ ਪਹਿਲਾਂ ਇਹਨਾਂ ਦਾ।
ਹਾਂ।